ਸ਼ਿਵ ਸੈਨਾ ਦੇ ਨਾਮ ਤੇ ਚੱਲ ਰਹੀਆਂ ਨੇ, ਜਿਹੜੇ ਕਾਰੋਬਾਰ ਧੰਦਾ ਕਾਰੋਬਾਰ ਚਲਾ ਰਹੇ ਨੇ, ਕਿਹੜੇ ਚਲਾ ਰਹੇ ਨੇ? 10 ਕਿਲੋ ਦਾ ਸੋਨਾ ਫੜਿਆ ਜਾ ਰਿਹਾ ਕਿਸੇ ਸ਼ਿਵ ਸੈਨਾ ਵਾਲੇ ਤੋਂ। ਮੈਂ ਉੱਥੇ ਨਾਮ ਉਜਾਗਰ ਨਹੀਂ ਕੀਤਾ, ਪਰ ਉਹਨਾਂ ਤਕਲੀਫ ਹੋਈ। ਮੇਰੇ ਬਾਰੇ ਸੀਪੀ ਸਾਹਿਬ ਨੂੰ ਕਿਹਾ ਗਿਆ ਕਿ ਇੱਥੇ ਬੰਦਾ ਪਰਚਾ ਦਰਜ ਕੀਤਾ ਜਾਵੇ। ਕਿਉਂ? ਮੈਂ ਡਾਕੂ ਆ? ਮੈਂ ਚਿੱਟਾ ਵੇਚਦਾ? ਠੀਕ ਹੈ ਜੀ। ਉਸ ਆਈਡੀ ਦੇ ਵਿੱਚ ਬਕਾਇਦਾ ਮੈਨੂੰ ਟੈਗ ਕੀਤਾ ਆ ਤੇ ਬਕਾਇਦਾ ਸ਼ਿਵ ਸੈਨਾ ਵਾਲੇ ਮੈਨੂੰ ਚੱਪਲਾਂ ਦਿਖਾ ਰਿਹਾ ਕਿ ਸਾਡੇ ਗਨਮੈਨ ਵਾਪਸ ਕਰਵਾਉਣ ਦੇ ਵਿੱਚ ਤੂੰ ਪਿੱਛੇ ਹਟ।
ਸ਼ਿਵ ਸੈਨਾ ਆਗੂ ਦੇ ਵੱਲੋਂ ਆਪਣੀ ਸਿਕਿਉਰਿਟੀ ਕੀਤੀ ਗਈ ਵਾਪਸ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਸ਼ਿਵ ਸੈਨਾ ਆਗੂ ਦਾ ਕਹਿਣਾ ਹੈ ਕਿ ਜਿਹੜੇ ਵੀ ਸ਼ਿਵ ਸੈਨਾ ਦੇ ਨਾਮ ਤੇ ਨਸ਼ੇ ਅਤੇ ਹੋਰ ਸਮਾਨ ਦੀ ਤਸਕਰੀ ਕਰਦੇ ਹਨ, ਉਹਨਾਂ ਨੂੰ ਸਰਕਾਰ ਸਿਕਿਉਰਿਟੀ ਦੇਣੀ ਬੰਦ ਕਰੇ। ਸਿਕਿਉਰਿਟੀ ਦੀ ਆੜ ਦੇ ਵਿੱਚ ਇਹ ਲੋਕ ਨਸ਼ਾ ਤਸਕਰੀ ਜਾਂ ਹੋਰ ਸਮਾਨ ਦੀ ਤਸਕਰੀ ਕਰਦੇ ਹਨ, ਕਿਉਂਕਿ ਸਿਕਿਉਰਿਟੀ ਦੇਖ ਕੇ ਉਹਨਾਂ ਦੀਆਂ ਗੱਡੀਆਂ ਨੂੰ ਕੋਈ ਪੁਲਿਸ ਮੁਲਾਜ਼ਮ ਨਹੀਂ ਰੋਕਦਾ ਅਤੇ ਇਸੇ ਕਰਕੇ ਗੱਡੀਆਂ ਟੋਲ ਪਲਾਜ਼ਾ ਜਾਂ ਹੋਰ ਨਾਕਿਆਂ ਤੋਂ ਬਿਨਾਂ ਚੈਕਿੰਗ ਤੋਂ ਨਿਕਲ ਜਾਂਦੀਆਂ ਹਨ, ਜਿਸ ਦੇ ਕਰਕੇ ਕੁਝ ਲੋਕ ਸਿਕਿਉਰਿਟੀ ਦੇ ਨਾਮ ਤੇ ਜਾਂ ਸ਼ਿਵ ਸੈਨਾ ਆਗੂ ਦੇ ਨਾਮ ਤੇ ਸਿਕਿਉਰਿਟੀਆਂ ਲੈਂਦੇ ਹਨ ਅਤੇ ਸਿਕਿਉਰਿਟੀ ਦੀ ਆੜ ਦੇ ਵਿੱਚ ਸਮਗਲਿੰਗ ਦਾ ਕੰਮ ਕਰਦੇ ਨੇ, ਜਿਨ੍ਹਾਂ ਉੱਤੇ ਹੁਣ ਲੁਧਿਆਣਾ ਪੁਲਿਸ ਦੇ ਵੱਲੋਂ ਪਿਛਲੇ ਦਿਨੀ ਵੀ ਕਾਰਵਾਈ ਕੀਤੀ ਗਈ ਹੈ।
ਯਾਰ ਨਹੀਂ, ਆਵਾਜ਼ ਨਹੀਂ।
ਰੋਲ। ਹਾਂਜੀ ਬ੍ਰਦਰ, ਤੁਸੀਂ ਆਏ ਹੋ ਅੱਜ ਸੀਪੀ ਆਫਿਸ ਆਏ ਹੋ, ਮੈਂ ਆਪਣਾ ਮੰਗ ਪੱਤਰ ਲੈ ਕੇ ਆਏ, ਕੀ ਮੈਟਰ ਕੀ ਹੈ ਤੁਹਾਡਾ ਪੂਰਾ?
ਜੈ ਸ਼੍ਰੀ ਰਾਮ, ਜੈ ਮਹਾਕਾਲ, ਵੀਰ ਭੋਗਿਆ ਵਸੁੰਧਰਾ, ਜੈ ਮਹਾਰਾਣਾ। ਗੱਲ ਇਸ ਤਰ੍ਹਾਂ ਕਿ ਸ਼ਿਵ ਸੈਨਾ ਦੇ ਨਾਮ ਤੇ ਚੱਲ ਰਹੀਆਂ ਦੁਕਾਨਦਾਰੀਆਂ, ਸ਼ਿਵ ਸੈਨਾ ਦੇ ਨਾਮ ਤੇ ਚੱਲ ਰਹੀਆਂ ਨੇ, ਜਿਹੜੇ ਕਾਰੋਬਾਰ ਧੰਦਾ ਕਾਰੋਬਾਰ ਚਲਾ ਰਹੇ ਨੇ, ਕਿਹੜੇ ਚਲਾ ਰਹੇ ਨੇ? 10 ਕਿਲੋ ਦਾ ਸੋਨਾ ਫੜਿਆ ਜਾ ਰਿਹਾ ਕਿਸੇ ਸ਼ਿਵ ਸੈਨਾ ਵਾਲੇ ਤੋਂ, 250 ਗ੍ਰਾਮ ਦੀ ਫੀਮ ਫੜੀ ਜਾ ਰਹੀ ਹੈ ਕਿਸੇ ਸ਼ਿਵ ਸੈਨਾ ਵਾਲੇ ਤੋਂ। ਬਦਨਾਮ ਕੌਣ ਹੋ ਰਿਹਾ? ਇਹੀ ਮਾਧਿਅਮ ਤੁਹਾਡੇ ਚੈਨਲ ਮਾਧਿਅਮ ਨਾਲ ਦੱਸਣਾ ਚਾਹੁੰਦਾ ਕਿ ਸ਼ਿਵ ਸੈਨਾ ਦਾ ਇੱਕ ਨਾਮ ਹੈ ਜੋ ਕਿ ਸ਼ਿਵ ਸੈਨਾ ਆ, ਪਿੱਛੇ Punjab ਹੈ, ਪਿੱਛੇ ਕਿਹੜੀ ਪਾਰਟੀ ਦਾ ਕੋਈ ਨਾਮ ਆਉਣਾ ਚਾਹੀਦਾ, ਇਹ ਮੈਂਸ਼ਨ ਕਰਨਾ ਬੜਾ ਜ਼ਰੂਰੀ ਹੁੰਦਾ ਆ। ਹਰ ਵਕਤ ਸ਼ਿਵ ਸੈਨਾ ਦੇ ਟਾਰਗੇਟ ਹੋ ਜਾਂਦਾ ਹਰ ਬੰਦਾ। ਅਸੀਂ ਵੀ ਇਹੀ ਮਤਲਬ ਸਾਨੂੰ ਅਸੀਂ ਕਿਤੇ ਤੁਹਾਡੇ ਚੈਨਲਾਂ ਦੇ ਵਿੱਚ ਅਸੀਂ ਇੱਕ ਖਬਰ ਕੀਤੀ ਸੀਗੀ, ਦੱਸਿਆ ਕਿ ਬਕਾਇਦਾ ਕਿ ਅਸੀਂ ਮਤਲਬ ਗਨਮੈਨ ਅਸੀਂ ਆਪਣੇ ਵਾਪਸ ਕਰ ਰਹੇ ਹਾਂ। ਸਾਨੂੰ ਕਹਿੰਦੇ ਕਿ ਤੁਹਾਨੂੰ ਤਾਂ ਥ੍ਰੈਟ ਹੈ ਇਸ ਚੀਜ਼ ਦਾ ਜਾਂ ਤੁਹਾਨੂੰ ਖਤਰਾ ਇਸ ਚੀਜ਼ ਦਾ, ਪਰ ਕਿ ਸਾਨੂੰ ਜੋ ਖਤਰਾ ਹੈ ਸੋ ਹੈ, ਸਾਡੇ ਕਿਹੜਾ ਕਿ ਪ੍ਰਸ਼ਾਸਨ ਦੇ ਬੰਦੇ ਨੇ ਕੋਈ ਗੋਲੀ ਚਲਾ ਦੇਣੀ ਹੈ ਜਾਂ ਸੁਧੀਰ ਕੁਮਾਰ ਸੂਰੀ ਜੀ ਵਰਗੇ ਦਾ ਕਤਲਕਾਂਡ ਹੋ ਜਾਏ 50 ਬੰਦਾ ਗਨਮੈਨਾਂ ਦੇ ਵਿੱਚ, ਤਾਂ ਮੇਰੇ ਇੱਕ ਅੰਗਰਕਸ਼ਕ ਨੇ ਕਿਹੜੀ ਮੇਰੀ ਸਿਕਿਉਰਿਟੀ ਮੇਰੇ ਲਈ ਗੋਲੀ ਚਲਾ ਦੇਗਾ? ਗੱਲ ਕੁਛ ਨਹੀਂ ਹੈ। ਮੈਂ ਚਾਹੁੰਦਾ ਕਿ ਸ਼ਿਵ ਸੈਨਾ Punjab ਦਾ ਸਾਡੇ ਜਿਹੜੇ ਜੁਆਇੰਟ ਸੀਪੀ ਰਵਚੰਦ ਬਰਾੜ ਜੀ ਨੇ ਸਾਨੂੰ ਜਿਹੜਾ ਆਸ਼ਵਾਸਨ ਦਿੱਤਾ ਹੈ, ਪਹਿਲੇ ਨੰਬਰ ਤੇ ਸਾਡਾ ਇਹਨਾਂ ਨੇ ਆਹ ਮੰਗ ਪੱਤਰ ਸਾਡਾ ਲਿੱਤਾ ਨਹੀਂ, ਕਹਿੰਦੇ ਜੋ ਤੈਨੂੰ ਸਿਕਿਉਰਿਟੀ ਮਿਲੀ ਹੈ ਅਸੀਂ ਉਹ ਵਾਪਸ ਨਹੀਂ ਲੈਣੀ, ਜੇ ਕਰਨੀ ਵੀ ਹੈ ਤਾਂ ADG security branch ਅਰਪਿਤ ਸ਼ੁਕਲਾ ਜੀ ਕੋਲ ਜਾਓ। ਗੱਲ ਕੁਛ ਨਹੀਂ ਹੈ, ਗੱਲ ਸਿਰਫ ਨੋਰਮਲ ਦੋ ਤਿੰਨ ਹੋਰ ਵੀ ਗੱਲਾਂ ਨੇ। ਹਰ ਵਕਤ ਸ਼ਿਵ ਸੈਨਾ ਦੇ ਨਾਮ ਤੇ ਯਾਨੀ ਕਿ ਤੁਹਾਡੇ ਕਮੈਂਟਾਂ ਦੇ ਮਾਧਿਅਮ ਨਾਲ ਦੱਸਿਆ ਜਾਂਦਾ, ਸਾਨੂੰ 90% ਤੋਂ ਵੱਧ ਗਾਲਾਂ ਆਉਂਦੀਆਂ ਨੇ। ਗਾਲਾਂ ਆਉਣ ਦਾ ਕਾਰਨ ਤੁਹਾਨੂੰ ਵੀ ਸਭ ਨੂੰ ਪਤਾ ਆ ਕਿ ਹਮੇਸ਼ਾ ਹਿੰਦੂ ਧਰਮ ਦੇ ਜਿਹੜੇ ਜਥੇਬੰਦੀਆਂ ਨੇ ਗਨਮੈਨ ਦੀ ਆੜ ਦੇ ਵਿੱਚ ਕਿਹੜੇ ਦੋ ਨੰਬਰ ਦੇ ਧੰਦਾ ਯਾਨੀ ਕਰਦੀਆਂ ਨੇ, ਗਨਮੈਨ ਦੀ ਆੜ ਦੇ ਵਿੱਚ ਕਿਹੜਾ ਕਾਰੋਬਾਰ ਇਹਨਾਂ ਨੇ ਖੋਲ੍ਹਿਆ ਹੋਇਆ, ਕੋਈ ਬਲੈਕਮੇਲਿੰਗ ਹੈ, ਕੋਈ ਸਮਗਲਿੰਗ ਹੈ, ਚਾਹੇ ਉਹ ਕਈ 10 ਕਿਲੋ ਸੋਨੇ ਦੀ ਫਿਰੌਤੀ ਹੋਵੇ। ਹੁਣ ਪਿੱਛੇ ਜਿਹੇ ਇੱਕ ਹਰਕਤ ਹੋਈ ਹੈ, ਇੰਟਰਨੈਸ਼ਨਲ ਐਂਟੀ ਖਾਲਿਸਤਾਨ ਫਰੰਟ, ਜੋ ਹਰਕਤ ਕੀਤੀ ਹੈ ਉਹ ਕਿਹਨੇ ਕੀਤੀ ਹੈ? ਉਹਨਾਂ ਨੇ ਕਰਨ ਤੋਂ ਬਾਵਜੂਦ ਵੀ ਉਸ ਤੋਂ ਬਾਅਦ ਕੀ ਗੱਲ ਹੋਈ ਹੈ ਕਿ ਦੇਖਿਆ ਜਾਂਦਾ ਕਿ ਯਾਨੀ ਕਿ ਉੱਧਰੋਂ ਅੱਗੇ ਉਹਦੀ ਬੰਦਾ ਰਾਸ਼ਟਰੀ ਚੇਅਰਮੈਨ ਤੋਂ ਅਹੁਦਾ ਲਾ ਰਿਹਾ ਕਸ਼ਮੀਰ ਗਿਰੀ ਨੂੰ, ਕਸ਼ਮੀਰ ਗਿਰੀ ਨੂੰ ਤੋਂ ਅਹੁਦਾ ਲਾ ਰਿਹਾ, ਗਨਮੈਨ ਪ੍ਰੋਵਾਈਡ ਕੀਤੇ ਹੋਇਆ, ਨਾਮ ਸ਼ਿਵ ਸੈਨਾ ਦਾ ਬਦਨਾਮ। ਸ਼ਿਵ ਸੈਨਾ ਦੇ ਵਿੱਚੋਂ ਬੰਦਾ ਫੜੇ ਜਾਂਦੇ ਨੇ ਜਿਨ੍ਹਾਂ ਕੋਲੋਂ 250 ਗ੍ਰਾਮ ਫੀਮ ਫੜੀ ਜਾਂਦੀ ਹੈ। ਅੱਜ ਮੇਰੇ ਕੋਲ ਵੀ ਇੱਕ ਗਨਮੈਨ ਹੋਵੇ ਤਾਂ ਕੱਲ੍ਹ ਦੀ ਕੱਲ੍ਹ ਮੈਂ ਵੀ 2 ਕਿਲੋ ਫੀਮ ਵੇਚ ਲੈਣਾ ਜਾ ਕੇ, ਮੈਂ ਵੀ ਇੱਕ ਬੰਦਾ ਮਾਰ ਕੇ ਗੱਡੀ 'ਚ ਸੁੱਟ ਲੈਂਦਾ ਤਾਂ ਮੇਰੀ ਕਿਹੜਾ ਗੱਡੀ ਵਿੱਚ ਚੈਕਿੰਗ ਹੋ ਜਾਣੀ ਹੈ। ਸਭ ਤੋਂ ਪਹਿਲਾਂ ਇੱਕ ਜਾਂਚ ਦਾ ਵਿਸ਼ੇ ਹੈ ਸਾਡੀ। ਅਸੀਂ ਜਿਹੜੀ ਮੈਂ ਆਪਣੇ ਗਨਮੈਨ ਜਿਹੜਾ ਜਿਹਦਾ ਬੈਲਟ ਨੰਬਰ 979 ਨੰਬਰ ਹੈ, ਸੁਖਵਿੰਦਰ ਸਿੰਘ ਮੇਰਾ ਗਨਮੈਨ ਹੈ, ਮੈਂ ਇਹਨੂੰ ਪੁਲਿਸ ਲਾਈਨ ਦੇ ਵਿੱਚ ਵਾਪਸ ਕਰਤਾ ਸੀਗਾ। ਬਰਾੜ ਸਾਹਿਬ ਨੇ ਯਾਨੀ ਕਿ ਸਾਨੂੰ ਆਸ਼ਵਾਸਨ ਦਿੱਤਾ ਕਿ ਮੈਂ ਯਾਨੀ ਇਹ ਜਿਹੜੀ ਚੀਜ਼ ਹੈ ਮੈਂ ਇਹ ਲੈਣੀ ਨਹੀਂ ਹੈਗੀ, ਮਤਲਬ ਮੈਂ ਲੈਣਾ ਨਹੀਂ ਚਾਹੁੰਦਾ ਕਿ ਗਨਮੈਨ ਸਾਡੀ ਅਥਾਰਟੀ ਨਹੀਂ ਹੈ, ਅਥਾਰਟੀ ਤੁਹਾਨੂੰ ਚੰਡੀਗੜ੍ਹ DIG security branch ਤੋਂ ਤੁਹਾਨੂੰ ਗਨਮੈਨ ਪ੍ਰੋਵਾਈਡ ਹੋਇਆ, ਤੁਸੀਂ ਅਰਪਿਤ ਸ਼ੁਕਲਾ ਜੀ ਕੋਲ ਜਾਓ। ਸੀਪੀ ਸਾਹਿਬ ਨੇ ਵੀ ਸਾਨੂੰ ਸਾਫ਼-ਸਾਫ਼ ਨਕਾਰ ਦਿੱਤਾ ਗਿਆ ਜੀ।
ਤੇ ਸਰ, ਗਨਮੈਨ ਦੇ ਕਿਰਦਾਰ ਦੇ ਵਿੱਚ ਸੋਸ਼ਲ ਮੀਡੀਆ ਦੇ ਵਿੱਚ ਕੋਈ ਵੀ ਵੀਡੀਓ ਪਾ ਦਿੰਦਾ ਹੈ, ਉਹ ਕਹਿੰਦਾ ਮੈਂ ਸ਼ਿਵ ਸੈਨਾ ਆਗੂ ਹਾਂ, ਉਸ ਤੋਂ ਬਾਅਦ ਅਗਲਾ ਕਹਿੰਦਾ ਮੈਨੂੰ ਗਨਮੈਨ ਦਿਓ, ਮੇਰੀ ਜਾਨ ਨੂੰ ਖਤਰਾ ਹੈ।
ਅੱਜ ਕੱਲ ਗੱਲ ਪਤਾ ਕੀ ਹੋ ਚੁੱਕੀ ਹੈ, ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਅੱਜ Facebook ਖੋਲੋ, ਲੋਕਾਂ ਦੀ ਪ੍ਰੋਫਾਈਲ ਦੇ ਉੱਤੇ ਚਾਰ ਗਨਮੈਨ ਇੱਧਰ ਖੜੇ ਕਰ ਲਏ, ਚਾਰ ਗਨਮੈਨ ਇੱਧਰ ਖੜੇ ਕਰ ਲਏ, ਵਿੱਚ ਆਪ ਖੜ ਕੇ ਕੀ ਦਿਖਾਣਾ ਕੀ ਚਾਹ ਰਹੇ, ਪਹਿਲਾਂ ਤਾਂ ਮੈਨੂੰ ਇਹ ਦੱਸੋ ਨਾ। ਜੇ ਗਨਮੈਨ ਤੁਹਾਡੀ ਸੁਰੱਖਿਆ ਵਾਸਤੇ ਤੇ ਦਿੱਤੇ ਨੇ ਸਰਕਾਰ ਨੇ ਜਾਂ ਪੁਲਿਸ ਪ੍ਰਸ਼ਾਸਨ ਨੇ, ਤੇ ਆਪਾਂ ਕੀ ਦਿਖਾਣਾ ਚਾਹ ਰਹੇ ਹਾਂ ਲੋਕਾਂ ਨੂੰ? ਇਹ ਚੀਜ਼ ਦਾ ਵੀ ਜਵਾਬ ਦੇਣਾ ਉਹ ਲੋਕ ਜਿਹੜੇ ਆਪਣੀ ਫੋਟੋਆਂ ਪਾ ਰਹੇ ਨੇ। ਕਦੇ ਫੀਮ ਤਸਕਰ ਕੀਤੀ ਜਾ ਰਹੀ ਹੈ ਤੇ ਕਦੇ ਸੋਨਾ ਤਸਕਰ ਕੀਤਾ ਜਾ ਰਿਹਾ, ਨਾ ਬਦਨਾਮ ਕੀਤਾ ਜਾ ਰਿਹਾ ਸ਼ਿਵ ਸੈਨਾ ਦਾ। ਇਹ ਨਹੀਂ ਕਿ ਸ਼ਿਵ ਸੈਨਾ ਨਾਲ ਕੀ ਨਾਮ ਆਂਦਾ ਵਾ, ਸੰਗਠਨ ਦਾ ਕੀ ਨਾਮ ਹੈ, ਨਾ ਬਦਨਾਮ ਕੱਲਾ ਸ਼ਿਵ ਸੈਨਾ ਦਾ।
ਕੁਝ ਨਿੱਜੀ ਚੈਨਲਾਂ ਦੇ ਵਿੱਚ ਵੀਡੀਓ ਕੀਤੀ ਗਈ ਹੈ, ਅਸੀਂ ਕੁਝ ਤੁਹਾਡੇ ਚੈਨਲ ਮਾਧਿਅਮ ਨਾਲ ਦੋ ਚੈਨਲਾਂ ਦੇ ਵਿੱਚ ਵੀਡੀਓ ਕੀਤੀ ਹੈ। ਤਕਲੀਫ ਹੋਈ ਅੰਦਰੋਂ ਕਿ ਸਾਡੇ ਗਨਮੈਨ ਕਿਤੇ ਵਾਪਸ ਨਾ ਹੋ ਜਾਣ। ਮੈਂ ਉਹਨਾਂ ਦੇ ਵਿੱਚੋਂ ਦੀ ਕੋਈ ਬੰਦਾ ਲਾਈਵ ਹੋ ਕੇ ਵੀਡੀਓ ਪਾ ਰਿਹਾ ਮੇਰੇ ਖਿਲਾਫ, ਠੀਕ ਹੈ ਜੀ, ਬਰਸਾਤੀ ਡੱਡੂ ਇੱਕ ਤਰ੍ਹਾਂ ਦੇ ਬਾਹਰ ਆ ਗਏ ਨੇ ਉਛਲ ਉਛਲ ਕੇ ਕਿ ਸਾਡੇ ਗਨਮੈਨ ਵਾਪਸ ਨਾ ਹੋਣ।
ਬਰਸਾਤੀ ਡੱਡੂ ਬਾਹਰ ਆਏ ਨੇ,
ਨਾਮ ਤੇ ਹੋਊਗਾ ਉਹਨਾਂ ਦਾ।
ਨਾਮ ਨਹੀਂ ਤੁਹਾਨੂੰ Facebook ਦੇ ਉੱਤੇ ਲਾਈਵ ਦੇਖਣਗੇ।
ਨਾਮ Facebook ਖੋਲੋ ਜੀ, ਸਾਡੀ ਪ੍ਰੋਫਾਈਲ ਨੂੰ ਸਾਨੂੰ ਸਪੈਸ਼ਲ ਟੈਗ ਮਾਰੀ ਹੈ, ਠਾਕੁਰ ਹਨੀ ਸਿੰਘ ਮੇਰੀ ਆਈਡੀ ਹੈ, ਠੀਕ ਹੈ ਜੀ। ਉਸ ਆਈਡੀ ਦੇ ਵਿੱਚ ਬਕਾਇਦਾ ਮੈਨੂੰ ਟੈਗ ਕੀਤਾ ਆ ਤੇ ਬਕਾਇਦਾ ਸ਼ਿਵ ਸੈਨਾ ਵਾਲੇ ਮੈਨੂੰ ਚੱਪਲਾਂ ਦਿਖਾ ਰਿਹਾ ਕਿ ਸਾਡੇ ਗਨਮੈਨ ਵਾਪਸ ਕਰਵਾਉਣ ਦੇ ਵਿੱਚ ਤੂੰ ਪਿੱਛੇ ਹਟ। ਕਾਰਨ ਕੁਛ ਨਹੀਂ ਹੈ, ਕਿਸੇ ਤੋਂ ਚਾਈਨਾ ਡੋਰ ਫੜੀ ਜਾਂਦੀ ਹੈ, 3 ਦਿਨ ਦੀ ਜੇਲ੍ਹ ਕੱਟ ਰਿਹਾ ਉਹ ਸ਼ਿਵ ਸੈਨਾ ਵਾਲਾ, ਬਾਹਰ ਆ ਕੇ 3 ਗਨਮੈਨ, ਰਾਤ ਨੂੰ 3-3 ਵਜੇ ਤੱਕ ਦੁਕਾਨਾਂ ਖੁੱਲ੍ਹੀਆਂ ਹੁੰਦੀਆਂ ਨੇ, ਪ੍ਰਸ਼ਾਸਨ ਦੀ ਨਿਗਾਹ ਦੇ ਵਿੱਚ ਵੀ ਪਤਾ ਹੋਣ ਦੇ ਬਾਵਜੂਦ ਵੀ ਉਹ ਕਿਉਂ ਨਹੀਂ ਰੋਕਿਆ ਜਾਂਦਾ? ਇੱਕ ਆਮ ਨਾਗਰਿਕ 11 ਵਜੇ ਤੋਂ ਬਾਅਦ 11:15 ਵੀ ਵੱਜ ਜਾਣ, ਉਹਦੇ ਡਾਂਗ ਲੈ ਕੇ ਮਗਰ ਪੈ ਜਾਂਦੇ ਨੇ। ਮਤਲਬ ਸ਼ਿਵ ਸੈਨਾ ਦੇ ਨਾਮ ਤੇ ਜੇ ਕੋਈ ਰਾਜਨੀਤੀ ਕਰਦਾ ਤਾਂ ਮੈਂ ਕਹਿੰਦਾ ਰਾਜਨੀਤੀ ਛੱਡ ਦਿਓ। ਜੇ ਕੋਈ ਧਰਮ ਦਾ ਮੁੱਦਾ ਕੋਈ ਮੈਟਰ ਆ ਜਾਂਦਾ, ਕੋਈ ਆਦਿ ਪੁਰਸ਼ ਦਾ ਮੈਟਰ ਆਇਆ ਜਾਂ ਭਗਵਾਨ ਮਾਰਸ ਦੀ ਗੱਲ ਹੋਈ, ਹਰ ਵਕਤ ਟਾਰਗੇਟ ਇੱਕ ਦੂਜੇ ਨੂੰ ਕਰਨਾ ਛੱਡ ਦਿਓ। ਜਿੰਨੇ ਵੀ ਰਾਸ਼ਟਰੀ ਪ੍ਰਧਾਨ ਨੇ, ਜਿੰਨੇ ਵੀ ਸ਼ਿਵ ਸੈਨਾ ਜਥੇਬੰਦੀਆਂ ਨੇ, ਅਸੀਂ ਇਹ ਚਾਹੁੰਦੇ ਹਾਂ ਕਿ ਸਭ ਤੋਂ ਪਹਿਲਾਂ ਕਿ ਕੋਈ ਵੀ ਅਸੀਂ ਤੁਸੀਂ ਪ੍ਰਧਾਨਗੀ ਕਿਸੇ ਨੂੰ ਜੁਆਇਨ ਕਰਵਾਉਣੀ ਆ, ਸਭ ਤੋਂ ਪਹਿਲਾਂ ਜਾਂਚ ਪੜਤਾਲ ਕੀਤੀ ਜਾਵੇ। ਇਹ ਨਾ ਹੋਵੇ ਕਿ ਤੁਸੀਂ ਇੱਕ ਬੰਦੇ ਦੀ ਗੱਲਬਾਤ ਦੇਖ ਲਈ, ਬੰਦਾ ਬਦਮਾਸ਼ ਹੈ ਤਾਂ ਉਹਨੂੰ ਸਰੋਪਾ ਪਾ ਦਿਓ। ਪਹਿਲਾਂ ਬੈਕਗ੍ਰਾਉਂਡ 'ਚ ਕੋਈ ਫੀਮ ਤਾਂ ਨਹੀਂ ਵੇਚਦਾ,
ਅੱਛਾ,
ਇੱਥੇ ਪ੍ਰਧਾਨ ਜੀ,
ਕਿਤੇ ਦਾਰੂ ਤਾਂ ਨਹੀਂ ਵੇਚਦਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਇੱਥੇ ਗੱਲ ਕਰਨਾ। ਹਾਂਜੀ,
ਜਿਹੜਾ ਵੀ ਤੁਹਾਡੀ ਸ਼ਿਵ ਸੈਨਾ ਹੈ, ਇਹ ਬੰਦਿਆਂ ਦੀ ਜਾਂਚ ਕਰਕੇ ਲੈਟਰ ਦਿੰਦੇ ਆ?
ਅਸੀਂ ਉਹੀ ਗੁਹਾਰ ਲੈ ਕੇ ਅੱਜ ਅਸੀਂ ਪ੍ਰਸ਼ਾਸਨ ਦੇ ਕੋਲ ਆਏ ਹਾਂ ਕਿ ਸਭ ਤੋਂ ਪਹਿਲਾਂ ਮੇਰਾ ਸਾਥੀ ਜਿਹਨੇ ਆਪਣਾ ਗਨਮੈਨ ਵਾਪਸ ਕੀਤਾ, ਦੂਜਾ ਮੈਂ ਹੋਊਂਗਾ, ਮੈਂ ਆਪਣੇ ਡੰਡਵਤ ਕਰਦੇ ਹੋਏ ਸੀਪੀ ਆਫਿਸ ਆਊਂਗਾ, ਆਪਣੇ ਗਨਮੈਨ ਵਾਪਸ ਕਰੂੰਗਾ ਜੇ ਜਾਂਚ ਨਾ ਹੋਈ। ਮੈਂ ਸਭ ਤੋਂ ਪਹਿਲਾਂ ਪ੍ਰਸ਼ਾਸਨ ਨੂੰ ਇਹੀ ਕਹਿਣਾ ਚਾਹੁੰਦਾ ਕਿ ਸਾਰਿਆਂ ਦੀ ਜਾਂਚ ਕੀਤੀ ਜਾਵੇ। ਤੇ ਜਿਹੜਾ ਇਹ ਮੰਡ ਮੰਡ ਜਿਹੜਾ ਖੋਤਾ ਜਿਹੜਾ ਹੈਗਾ ਵਾ, ਇਹਦੇ ਵੱਲੋਂ ਇਹ ਰਾਸ਼ਟਰੀ ਪ੍ਰਧਾਨ ਬਣਿਆ, ਕਿੰਨੇ ਕੁ ਬੰਦੇ ਇਹਦੇ ਨਾਲ ਨੇ ਪਹਿਲਾਂ ਤਾਂ ਮੈਨੂੰ ਇਹ ਵੀ ਦੱਸੇ। ਅੱਜ ਦਾ ਟਾਈਮ, ਅੱਜ ਦਾ ਦੌਰ ਪਤਾ ਕੀ ਹੈ? ਕੋਈ ਵੀ ਨੌਜਵਾਨ ਉੱਠੇ, ਸ਼ਿਵ ਸੈਨਾ ਬਣਾਵੇ, ਰਾਸ਼ਟਰੀ ਪ੍ਰਧਾਨ ਉਹ ਬਣ ਜੇ, ਰਾਸ਼ਟਰੀ ਪ੍ਰਧਾਨ ਦੂਜਾ ਬਣ ਦੇਵੇ, ਬਸ।
ਕਿੰਨੇ ਕੁ ਤੁਹਾਡੀ ਜਥੇਬੰਦੀ, ਕਿੰਨੇ ਸ਼ਿਵ ਸੈਨਾ ਹੈ ਉੱਥੇ, ਕਿੰਨੀਆਂ ਵਾ?
ਜਥੇਬੰਦੀ ਦੀ ਕੋਈ ਗਿਣਤੀ ਨਹੀਂ ਹੈਗੀ Punjab ਦੇ ਵਿੱਚ।
ਜਥੇਬੰਦੀਆਂ ਦੇਖੋ, ਮੈਂ ਦੱਸਦਾ ਤੁਹਾਨੂੰ, ਜਥੇਬੰਦੀਆਂ ਜੇ ਘੱਟੋ ਘੱਟ ਤਾਂ 50 ਜਥੇਬੰਦੀਆਂ ਮੈਂ ਤੁਹਾਨੂੰ ਗਿਣਾ ਸਕਦਾ।
ਭਾਜੀ, ਨਾਮ ਤਾਂ ਦੱਸੋ ਨਾ, ਮੀਡੀਆ 'ਚ ਵੀ ਪਤਾ ਲੱਗਿਆ।
50 ਸੁਣੋ ਤਾਂ ਲਓ ਨਾ।
ਤੁਸੀਂ ਨਾਮ ਗੁਪਤ
ਪਤਾ ਲੱਗੇ ਨਾ ਕਿੰਨੀ ਤੁਹਾਡੀ
ਦੇਖੋ,
ਰੱਖ ਰਹੇ ਹੋ, ਤੁਸੀਂ
ਸੰਸਥਾਵਾਂ ਕਿੰਨੀਆਂ ਸ਼ਿਵ ਸੈਨਾ ਦੀਆਂ,
ਸੰਸਥਾਵਾਂ ਘੱਟੋ,
ਨਾਮ ਗੁਪਤ ਰੱਖ ਰਹੇ ਹੋ।
ਕਹਿਣਾ ਚਾਹੁੰਦੇ
ਮੇਰੀ ਗੱਲ ਸੁਣੋ ਤੁਸੀਂ, ਜਿਹੜੀ ਸਮਝਦਾਰ ਨੂੰ ਇੱਕ ਇਸ਼ਾਰਾ ਕਾਫੀ ਹੁੰਦਾ।
ਦੇਖੋ ਕਿ ਨਾਮ ਪਹਿਲਾਂ ਮੈਂ ਤੁਹਾਨੂੰ,
ਮੈਂ ਤੁਹਾਡੇ ਚੈਨਲ ਦੇ ਵਿੱਚ, ਨਿੱਜੀ ਚੈਨਲ ਦੇ ਵਿੱਚ ਬੋਲ ਚੁੱਕਾ ਸੀਗਾ, ਮੈਂ ਉੱਥੇ ਨਾਮ ਉਜਾਗਰ ਨਹੀਂ ਕੀਤਾ, ਪਰ ਉਹਨਾਂ ਤਕਲੀਫ ਹੋਈ।
ਭਾਜੀ ਅੱਜ
ਹਾਂਜੀ,
ਮੇਰੇ ਬਾਰੇ ਸੀਪੀ ਸਾਹਿਬ ਨੂੰ ਕਿਹਾ ਗਿਆ ਕਿ ਇੱਥੇ ਬਣਦਾ ਪਰਚਾ ਦਰਜ ਕੀਤਾ ਜਾਵੇ। ਕਿਉਂ?
ਭਾਜੀ ਕੋਈ ਇੱਕ ਮਿੰਟ ਯਾਰ, ਇੱਕ ਮਿੰਟ।
ਮੈਂ ਡਾਕੂ ਆ? ਮੈਂ ਚਿੱਟਾ ਵੇਚਦਾ ਜਾਂ ਮੈਂ ਡਕੈਤ ਹਾਂ, ਬਲਾਤਕਾਰੀ ਹਾਂ ਮੈਂ?
ਕੋਈ ਤੁਹਾਨੂੰ ਇਹ ਨਾਮ ਲੈਣ ਤੋਂ ਕੋਈ ਖੌਫ ਤੇ ਨਹੀਂ ਆਉਂਦਾ?
ਦੇਖੋ, ਖੌਫ ਦੀ ਗੱਲ ਨਹੀਂ, ਸਰਵਣ ਕੁਮਾਰ ਨਾਮ ਹੈ ਜੋ ਸ਼ਿਵ ਸੈਨਾ ਸਮਾਜਵਾਦੀ ਪਾਰਟੀ ਦਾ ਪ੍ਰਧਾਨ ਵੀ ਲਾਇਆ ਗਿਆ ਸੀਗਾ। ਗੱਲ ਉਹ ਨਹੀਂ, ਉਹਨਾਂ ਨੇ ਨਕਾਰਤਾ। ਕਮਲੇਸ਼ ਭਾਰਦਵਾਜ ਜੀ ਨੇ ਵੀ ਕਹਿਤਾ ਕਿ ਅਸੀਂ ਤਾਂ ਪਾਰਟੀ ਚੋਂ ਕੱਢਤਾ। ਗੱਲ ਕੁਛ ਨਹੀਂ। ਕਸ਼ਮੀਰ ਗਿਰੀ ਜੋ ਆਪਣੇ ਜੋ ਸ਼ਿਵ ਸੈਨਾ ਦੇ ਵਿੱਚ ਰਿਹਾ, ਤਾਂ ਉਹਨਾਂ ਨੇ ਵੀ ਉਹੀ ਗੱਲ ਬੋਲੀ। ਜੋ ਇੰਟਰਨੈਸ਼ਨਲ ਐਂਟੀ ਖਾਲਸਾ ਫਰੰਟ ਜੋ ਚੱਲਦਾ ਗੁਰਸਿਮਰਨ ਸਿੰਘ ਮੰਡ ਦਾ, ਰਾਸ਼ਟਰੀ ਚੇਅਰਮੈਨ ਲਾਤਾ ਉਹਨੂੰ, ਤੇ ਨਾਮ ਬਦਨਾਮ ਸ਼ਿਵ ਸੈਨਾ ਦਾ, ਗਨਮੈਨ ਸ਼ਿਵ ਸੈਨਾ, ਬਾਣਾ ਭਗਵਾ ਬਾਣਾ ਪਾਇਆ, ਜੂਨਾ ਅਖਾੜਾ ਦਾ ਬਾਣਾ ਪਾਇਆ, ਮਹਾਮੰਡਲੇਸ਼ਵਰ ਦੀ ਪਦਵੀ ਲੈ ਕੇ ਲਾਲਚ ਲੋਭ ਕਰਨਾ ਸਭ ਤੋਂ ਵੱਡਾ ਇੱਕ ਅਪਰਾਧ ਹੈ, ਜੋ ਆਪਾਂ ਰੱਬ ਨੂੰ, ਗੁਰੂ ਗੋਰਖਨਾਥ ਮਹਾਰਾਜ ਨੂੰ ਅਸੀਂ ਧੋਖਾ ਦੇਣਾ ਚਾਹੁੰਦੇ ਹਾਂ ਅਸੀਂ, ਮਤਲਬ ਆਹੀ ਉਹ ਚੀਜ਼ ਨੇ।
ਸਰ, ਇੱਕ ਜਿਹੜੇ ਤੁਸੀਂ ਗਨਮੈਨ ਲਿੱਤੇ ਸੀਗੇ, ਕੀ ਕਹਿ ਕੇ ਲਿੱਤੇ ਸੀਗੇ?
ਸਰ ਦੇਖੋ, ਮੈਨੂੰ ਅੱਜ ਤੱਕ ਮੈਂ ਤੁਹਾਡੇ ਚੈਨਲ ਪਹਿਲਾਂ ਪਹਿਲਾਂ ਮੈਂ ਦੱਸਣਾ, ਅੱਜ ਤੱਕ ਮੈਂ ਤੁਹਾਡੇ
ਗਨਮੈਨ ਸਾਨੂੰ ਦਿੱਤੇ ਗਏ ਪ੍ਰਸ਼ਾਸਨ ਇੰਟੈਲੀਜੈਂਸ ਥਰੂ।
ਤਾਂ ਆਨੇ ਤੁਹਾਡੇ ਵੱਲ ਵੀ ਆਨੇ ਆ।
ਚੈਨਲ ਦੇ ਵਿੱਚ ਦੱਸਣਾ ਚਾਹੁੰਦਾ ਕਿ ਅੱਜ ਤੱਕ ਮੈਂ ਉਹੀ ਬਰਾੜ ਸਾਹਿਬ ਨੇ ਵੀ ਅੰਦਰ ਗੱਲ ਬੋਲੀ ਕਿ ਮੈਨੂੰ ਅੱਜ ਤੱਕ 10-12 ਸਾਲ ਹੋ ਗਏ, ਮੈਨੂੰ ਧਮਕੀ ਨਹੀਂ ਆਈ। ਧਮਕੀ ਨਹੀਂ ਆਈ ਤਾਂ ਉਹਦਾ ਦੂਜਾ ਕਾਰਨ ਵੀ ਹੈਗਾ, ਕਿਉਂਕਿ ਕੁਝ ਬੋਲ ਪਏ ਜੇ ਧਮਕੀ ਨਹੀਂ ਆਈ ਤਾਂ ਪ੍ਰਸ਼ਾਸਨ ਨੇ ਗਨਮੈਨ ਕਿੱਦਾਂ ਦਿੱਤਾ? ਬਕਾਇਦਾ ਮੇਰੇ ਵੀਰ ਦਾ, ਨਿਰੇ ਭਾਰਤਵਾਦ ਦਾ ਗਨਮੈਨ ਮੇਰੇ ਨਾਲ ਸੀ, ਬਕਾਇਦਾ ਮੇਰੇ ਤੇ ਮੱਥੇ ਤੇ ਰਿਵੋਲਵਰ ਰੱਖੀ ਗਈ ਸੀ, ਤੇ ਅੱਜ ਵੀ ਮੁੰਡਾ ਜੇਲ੍ਹ ਦੇ ਵਿੱਚ ਆ, ਉਹ ਤੋਂ ਅਸਲੇ ਫੜੇ ਗਏ ਉਹਨਾਂ ਤੋਂ। ਉਸ ਤੋਂ ਬਾਅਦ ਮੇਰੇ ਘਰ ਦੇ ਵਿੱਚ ਵੀ ਅਟੈਕ ਹੋਇਆ, ਮੇਰੀ ਗੱਡੀ ਨੂੰ ਵੀ ਮਤਲਬ ਅੱਗ ਲਾ ਦਿੱਤੀ ਗਈ। ਉਹ ਗੱਲ ਵੱਖਰੀ ਹੈ, ਪਰ ਧਮਕੀ ਦਵਾਉਣਾ, ਜਿਹਨੂੰ ਮਤਲਬ ਧਮਕੀ ਨਹੀਂ ਆਉਂਦੀ, ਜਿਹਨੂੰ ਥ੍ਰੈਟ ਹੀ ਨਾ ਹੋਵੇ, ਇੱਕ ਮੈਸੇਂਜਰ ਤੇ ਕਾਲ ਕਰਨੀ ਹੈ ਕਿਸੇ ਨੂੰ ਬਾਹਰ ਟੋਰਾਂਟੋ, ਬਾਹਰੋਂ ਆਪਾਂ ਫੋਨ ਕਰਵਾ ਲੈਂਦੇ ਆ ਜੀ, ਮੁੜ ਕੇ ਜੀ ਮੈਨੂੰ ਧਮਕੀ ਆ ਗਈ ਤੇ ਆਪਾਂ ਸੀਪੀ ਸਾਹਿਬ ਦੇ ਆ ਜਾਂਦੇ ਆ।
ਤੁਹਾਨੂੰ ਕੋਈ ਧਮਕੀ ਆਈ ਸੀਗੀ?
ਅੱਜ ਤੱਕ ਨਹੀਂ ਆਈ ਜੀ ਮੈਨੂੰ।
ਫਿਰ ਗਨਮੈਨ ਕਿੱਦਾਂ ਮਿਲ ਗਿਆ ਤੁਹਾਨੂੰ?
ਗਨਮੈਨ ਤੁਹਾਨੂੰ ਕਹਿ ਤਾਂ ਰਿਹਾ ਕਿ ਮੈਨੂੰ ਮਤਲਬ ਥ੍ਰੈਟ ਨਹੀਂ ਸੀਗੀ, ਜਿੰਨੀ ਸੀਗੀ ਮੈਨੂੰ ਅਚਾਨਕ ਮੈਨੂੰ ਘੇਰ ਕੇ ਕੁੱਟਿਆ ਗਿਆ ਬਕਾਇਦਾ, ਮਤਲਬ ਮੇਰੇ ਤੇ ਹੱਥ ਚਲਾਕੀ ਹੋਈ ਆ। ਗਨਮੈਨ ਨਾਲ ਸੀਗਾ, ਗੁਰਸਾਹਿਬ ਸਿੰਘ ਨਾਲ ਸੀਗਾ ਗਨਮੈਨ, ਉਹਦੇ ਨਾਲ ਇਹਨਾਂ ਦਾ ਗਨਮੈਨ ਸੀ, ਨਾ ਕਿ ਮੇਰਾ ਸੀਗਾ। ਠੀਕ ਹੈ ਜੀ। ਬਕਾਇਦਾ ਮੇਰੇ ਘਰੇ ਵੀ ਬੰਦੇ ਆਏ ਨੇ ਵੈਰੀਫਾਈ, ਅੱਜ ਤੱਕ ਫੜੇ ਨਹੀਂ ਗਏ, 6 ਮਹੀਨੇ ਹੋ ਗਏ। ਇੱਕ ਜਨਾਨੀ ਮੇਰੀ ਲੇਡੀਜ਼ ਮੇਰੇ ਘਰ ਦੇ ਅੰਦਰ ਵੜੀ ਹੈ, ਅੱਜ ਤੱਕ ਉਹਦਾ ਵੀ ਪਤਾ ਨਹੀਂ ਲੱਗਿਆ ਕਿ ਜਨਾਨੀ ਕੌਣ ਹੈ ਉਹ।
ਇੱਥੇ ਨਾ ਮੈਂ ਤੁਹਾਨੂੰ ਇੱਕ ਗੱਲ, ਜਿਹੜਾ ਤੁਸੀਂ ਕਹਿ ਰਹੇ ਹੋ ਨਾਮ ਲੈਣ ਤੋਂ ਤੁਸੀਂ ਡਰਦੇ ਹੋ, ਮੈਂ ਪਹਿਲਾਂ ਤਾਂ ਉਹਨਾਂ ਨੂੰ ਕੱਲ ਸਾਡੇ ਪ੍ਰਤੀ ਉਹ ਨਾ ਲਾਈਵ ਹੋਏ, ਸਾਡੀ ਜਦੋਂ ਖਬਰਾਂ ਚੱਲੀਆਂ, ਮੈਂ ਤੁਹਾਨੂੰ ਦੱਸ ਰਿਹਾ, ਕੋਈ ਇੱਕ ਤਾਂ ਦੋ ਕਮਰੇ ਦੇ ਵਿੱਚ ਬਹਿ ਕੇ ਦੋ ਜਣੇ ਲਾਈਵ ਹੋ ਰਹੇ ਨੇ ਸਾਡੇ ਪ੍ਰਤੀ।
ਕੌਣ ਲੋਕ ਲਾਈਵ ਹੋਏ ਸੀ? ਨਾਮ ਲਓ,
ਉਹਨਾਂ ਨੂੰ ਮੈਂ ਤੁਹਾਨੂੰ ਦੱਸ ਰਿਹਾ, ਤੁਹਾਨੂੰ Facebook ਦੇ ਉੱਤੇ ਦੇਖਣ ਨੂੰ ਮਿਲ ਜਾਏਗਾ ਸਭ ਕੁਝ ਦੇਖਣ ਨੂੰ।
ਨਾਮ ਦੱਸੋ ਨਾ। ਨਹੀਂ, ਅਸੀਂ ਖਬਰ ਹੁਣ ਕਰ ਰਹੇ ਹਾਂ ਨਾ, ਖਬਰ ਹੁਣ ਕਰ ਰਹੇ ਹਾਂ।
ਨੇ ਖਬਰ ਕਰ ਰਹੇ, ਮੈਂ ਤੁਹਾਨੂੰ ਕੀ ਕਹਿ ਰਿਹਾ, ਕੋਈ ਸ਼ਿਵ ਸੈਨਾ ਭਾਰਤਵੰਸ਼ੀ ਨਾਮ ਦੀ ਹੈ, ਉਹ ਦੋ ਲੀਡਰ ਨੇ
ਤੁਸੀਂ ਨਹੀਂ ਨਹੀਂ
ਦਿਖਾ ਦਿਓ, Facebook ਤੇ ਦਿਖਾ ਦਿਓ ਕਿਹੜੇ ਆ।
ਸ਼ਿਵ ਸੈਨਾ ਦੇ, ਉਹ ਦੋ ਲੀਡਰ ਨੇ। ਮੈਂ ਤੁਹਾਨੂੰ ਦਿਖਾਣਾ ਚਾਹੂੰਗਾ, ਇੱਕ ਮਿੰਟ।
Facebook ਖੋਲੋ,
ਕਿਸੇ ਦੇ ਉੱਤੇ ਪਰਚਾ ਦਰਜ ਹੈ ਲੜਾਈ ਦੇ।
ਤਕਲੀਫ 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 ਕਿਸ ਚੀਜ਼ ਦੀ?
ਖੋਲੋ Facebook ਖੋਲੋ।
ਤਕਲੀਫ ਕਿਸ ਚੀਜ਼ ਦੀ? ਮੈਂ ਤਾਂ ਇਹ ਜਾਣਨਾ ਚਾਹੁੰਦਾ ਕਿ ਤੁਹਾਨੂੰ ਤਾਂ ਥ੍ਰੈਟ ਆ, ਤੁਹਾਨੂੰ ਕਿਸ ਚੀਜ਼ ਦਾ ਡਰ? ਮੈਂ ਆਪਣਾ ਗਨਮੈਨ ਵਾਪਸ ਕਰ ਆਇਆ ਜਗ੍ਹਾ ਪੁਲਿਸ ਨਾਲ ਮੇਰਾ ਬੰਦਾ ਪਿਆ ਵਾ। ਜੇ ਕਰਨਾ ਵਾ ਤਾਂ ਜ਼ਮੀਨੀ ਸਤਰ ਤੋਂ ਕੰਮ ਕਰੋ। ਜੇ ਕੰਮ ਕਰਨਾ ਸ਼ਿਵ ਸੈਨਿਕ ਕੁਹਾਨੇ ਹੋ ਤਾਂ ਗਨਮੈਨ ਦੀ ਰੋਟੀਆਂ ਸੇਕਣਾ ਬੰਦ ਕਰ ਦਿਓ ਜਿੱਥੇ ਤੁਸੀਂ ਕਰਦੇ ਹੋ ਹਰਕਤਾਂ।
ਆਹ ਦੇਖੋ, ਪਹਿਲਾਂ ਸਭ ਤੋਂ ਪਹਿਲਾਂ ਤਾਂ ਆਹ ਦੇਖੋ, ਗੁਰਸਿਮਰਨ ਸਿੰਘ ਮੰਡ ਵੱਲੋਂ ਕਸ਼ਮੀਰ ਗਿਰੀ ਦੀ ਫੋਟੋ ਪਾਈ, ਜਿਹੜਾ ਇਹਦਾ ਹੀ ਖੁਦ ਦਾ ਰਾਸ਼ਟਰੀ ਚੇਅਰਮੈਨ ਆ ਤੇ ਸਾਡੇ ਪ੍ਰਧਾਨ ਦੀ ਫੋਟੋ ਲਾ ਕੇ Facebook ਦੇ ਉੱਤੇ ਵਾਇਰਲ ਕਰ ਰਿਹਾ।
ਆ ਜੇ
ਕੀ ਦਿਖਾਣਾ ਕੀ ਚਾਹ ਰਿਹਾ ਇਹ?
ਇਕੱਠੇ ਹੋ ਤੁਸੀਂ ਸਾਰੇ?
ਸਾਡੇ ਵੱਲੋਂ ਨਕਾਰਿਆ ਗਿਆ ਸੀ ਇਹ ਬੰਦਾ, ਜਦੋਂ ਝੂਠਾ ਹਮਲਾ ਕਰਵਾਇਆ ਸੀ, ਇਹ ਬੰਦਾ ਨਕਾਰਿਆ ਗਿਆ ਸੀ।
ਕੱਢਿਆ ਗਿਆ ਸੀ, ਪਾਰਟੀ ਚੋਂ ਕੱਢਿਆ ਗਿਆ ਸੀ ਇਹਨੂੰ।
ਤੇ ਗੁਰਸਿਮਰਨ ਸਿੰਘ ਮੰਡ ਪਾ ਰਿਹਾ, ਸ਼ਿਵ ਸੈਨਾ Punjab ਲਿਖ ਕੇ ਪਾ ਰਿਹਾ।
ਜਿਹੜਾ ਦੋ ਬੰਦੇ ਆ ਉਹ ਦਿਖਾਓ,
ਉਹ ਦੁਬਾਰਾ ਫਿਰ ਇਕੱਠੇ ਹੋ ਗਏ ਹੋਣਗੇ ਨਾ ਸਾਰੇ?
ਸਾਡੇ ਸੰਗਠਨ ਦੇ ਨਾਲ ਕੋਈ ਨਹੀਂ ਇਕੱਠਾ ਹੈਗਾ।
ਜਿਹੜਾ ਦਿਖਾਓ ਫੋਟੋ ਆ ਗਿਆ ਦੋ ਬੰਦੇ ਨਾਲ।
ਦੂਸਰੀ ਵੀ ਤੁਹਾਨੂੰ ਮੈਂ ਦਿਖਾਣਾ ਜਿਹੜਾ ਸਾਡੇ ਪ੍ਰਤੀ ਲਾਈਵ ਹੋਇਆ ਗਿਆ ਵਾ।
ਮੇਨ ਫੋਟੋ ਨਿਸ਼ਾਨਾ ਕਿਹਦੇ ਤੇ ਆ ਤੁਹਾਡਾ?
ਮੇਨ ਨਿਸ਼ਾਨਾ ਦੇਖੋ ਜੀ, ਗੱਲ ਇਹ ਹੈ ਗੁਰਸਿਮਰਨ ਸਿੰਘ ਮੰਡ ਨੂੰ ਆਪਣੀ ਸਿਕਿਉਰਿਟੀਆਂ ਵਾਪਸ ਹੋਣ ਦੇ ਖਤਰੇ ਹੋ ਗਏ, ਠੀਕ ਹੈ। ਨਾਲ ਜਿਹੜੇ ਦੂਸਰੇ ਉਹਨਾਂ ਦੇ ਨਾਲ ਜਿਹੜੇ ਲੀਡਰਾਂ ਨੇ ਬਹਿ ਕੇ ਪ੍ਰੈਸ ਕੀਤੀ, ਉਹਨਾਂ ਦੇ ਗਨਮੈਨ ਵਾਪਸੀ ਹੋਣ ਦਾ ਉਹਨਾਂ ਨੂੰ ਡਰ ਪੈ ਗਿਆ ਕਿ ਕਿਤੇ ਨਾ ਕਿਤੇ ਸਾਡੀ ਵੀ ਰਾਜਨੀਤੀ ਖਤਮ ਹੋਏਗੀ, ਰਾਜਨੀਤਿਕ ਕਰੀਅਰ।
ਮੈਨੂੰ ਕਿਸੇ ਨੇ ਇੱਕ ਚੈਲੰਜ ਮਾਰਿਆ ਸੀਗਾ ਲਾਈਵ ਹੋ ਕੇ।
ਆਹ ਦੇਖੋ, ਮੈਂ ਤੁਹਾਨੂੰ ਦਿਖਾਣਾ ਚਾਹੂੰਗਾ, ਇਹ ਬੰਦਾ ਇਹ ਕਹਿੰਦਾ ਪਿਆ ਵਾ ਕਿ ਪ੍ਰੈਸ ਵਾਲਿਆਂ ਨੂੰ ਥਾਣੇ ਦੇ SHO ਸਾਹਿਬ ਕੋਲੇ, ਥਾਣੇ ਦੇ ਡਿਪਟੀ ਸਾਹਿਬ ਕੋਲੇ ਪਰਮਿਸ਼ਨ ਲੈ ਕੇ, ਜੇ ਇਸ ਬੰਦੇ ਨੂੰ ਪ੍ਰੈਸ ਨਹੀਂ ਪੁੱਛਦੀ, ਇਹਦੀਆਂ ਹਰਕਤਾਂ ਕਰਕੇ ਨਹੀਂ ਇਹਨੂੰ ਪੁੱਛਦੀ ਪਈ ਪ੍ਰੈਸ। ਇਹ ਕਹਿਣਾ ਕੀ ਚਾਹੁੰਦਾ? ਪ੍ਰੈਸ ਤੇ ਵੀ ਸਵਾਲ ਖੜਾ ਕਰ ਰਿਹਾ, ਕਹਿੰਦਾ ਪ੍ਰੈਸ ਦੇ ਉੱਤੇ ਪਰਚਾ ਦਰਜ ਹੋਣਾ ਚਾਹੀਦਾ ਜਿਹੜੇ ਜਾ ਕੇ ਇਹਨਾਂ ਦੀ ਇੰਟਰਵਿਊ ਕਰਦੇ ਨੇ। ਜੇ ਅਸੀਂ ਆਪਣੇ ਹੱਕ ਸੱਚ ਦੀ ਆਵਾਜ਼ ਕਰਦੇ ਹਾਂ ਤੇ ਸਾਡੇ ਤੇ ਬਣਦੀ ਕਾਨੂੰਨੀ ਕਾਰਵਾਈ ਵਾਸਤੇ ਇਹੀ ਲੋਕ ਅੱਗੇ ਆ ਰਹੇ ਨੇ। ਸਾਨੂੰ ਡਰ ਕਿਸੇ ਦਾ ਨਹੀਂ, ਸਾਨੂੰ ਡਰ ਆ ਆਪਣਿਆਂ ਦਾ, ਸਾਡੇ ਹੀ ਜੈ ਚੰਦ ਨੇ ਇਹ ਲੋਕ। ਇਸ ਤੋਂ ਬਾਅਦ
ਅੱਜ ਦੇ ਟਾਈਮ ਦੇ ਵਿੱਚ ਸਭ ਤੋਂ ਵੱਡਾ ਤੁਰਦੇ ਫਿਰਦੇ ਜਿਹੜਾ ਬੰਬ ਕਿਹਾ ਜਾਂਦਾ ਆ, ਉਹ ਬੰਬ ਕੌਣ ਨੇ? ਮੈਂ ਕਹਿੰਦਾ ਸ਼ਿਵ ਸੈਨਾ ਦੇ ਬੰਬ ਨੇ ਜਿਹੜੇ ਖੁਦ ਤਿਆਰ ਬੈਠੇ ਹੋਏ ਨੇ।
ਇਹ ਬੰਦਾ ਇੱਕ ਨਾਲ ਬੈਠਾ ਵਾ ਜਿਹਦੇ ਐਨਕਾਂ ਲੱਗੀਆਂ ਨੇ,
ਸਿੱਧਾ ਕਰੋ।
ਫੋਨ ਨਹੀਂ ਉੱਦਾਂ ਕਰ ਦੋ।
ਇਹ ਬੰਦਾ ਇੱਕ ਨਾਲ ਬੈਠਾ ਵਾ। ਇਹ ਸਨਾਤਨੀ ਵੀਰ ਬੇਸ਼ੱਕ ਕਹਿ ਰਿਹਾ, ਪਰ ਇਹਦਾ ਕਿਰਦਾਰ ਦੇਖਿਆ ਜਾਵੇ ਕਿ ਇਹਦਾ ਕਿਰਦਾਰ ਕੀ ਸੀ। ਆਉਣ ਵਾਲੇ ਟਾਈਮ ਦੇ ਵਿੱਚ ਸ਼ਿਵ ਸੈਨਾ ਦਾ ਨਾਮ ਤਾਂ ਇਹ ਲੈ ਰਿਹਾ ਵਾ, ਸ਼ਿਵ ਸੈਨਾ ਭਾਰਤਵੰਸ਼ੀ ਦਾ ਨਾਮ ਇਹ ਲੈ ਰਿਹਾ, ਪਰ ਇਹਦਾ ਕਿਰਦਾਰ ਕੀ ਸੀਗਾ? ਗੈਂਗਸਟਰ ਸੀਗਾ ਇਹ ਬੰਦਾ ਵੀ। ਅੱਜ ਸ਼ਿਵ ਸੈਨਾ ਦੀ ਆੜ ਦੇ ਵਿੱਚ ਇਹ ਵੀ ਬੈਠਾ ਆ।
ਪ੍ਰੂਫ ਕੀ ਹੈਗਾ ਤੁਹਾਡੇ ਕੋਲ ਗੈਂਗਸਟਰ ਦਾ?
ਪ੍ਰੂਫ ਬਿਲਕੁਲ ਹੈਗਾ, ਥਾਣਾ ਮੁਕੱਦਮੇ ਚੱਲਦੇ ਨੇ,
ਸਰਕਾਰ ਸੀਪੀ ਸਾਹਿਬ ਕੋਲ ਵੀ ਪ੍ਰੂਫ ਹੈਗਾ, ਸਭ ਕੋਲ ਪ੍ਰੂਫ ਹੈਗਾ ਜੀ। ਇਹ ਕੋਈ ਗੱਲ ਨਹੀਂ ਹੈ, ਇਹ ਸੱਚਾਈ ਹੈ ਕਿ ਪ੍ਰੂਫ ਸਭ ਕੋਲ ਪਏ ਹੋਏ ਨੇ।
ਥਾਣਾ ਕੋਰਟ ਬਣੀ ਹੈ ਨਾ, ਕੋਰਟ ਦੇ ਵਿੱਚ ਇਹਨਾਂ ਦੇ ਉਹ ਚੱਲਦੇ।
ਮੰਡ ਦੀ TRP ਜ਼ਿਆਦਾ ਵੱਧ ਰਹੀ ਹੈ, ਇਸ ਕਰਕੇ ਤਾਂ ਨਹੀਂ ਹੈ?
ਦੇਖੋ, ਮੰਡ ਨੇ TRP ਨਹੀਂ, ਮੰਡ ਨੂੰ ਤਾਂ Punjab ਪੁਲਿਸ ਨੇ ਨਕਾਰ ਹੀ ਦਿੱਤਾ। Punjab ਪੁਲਿਸ ਨੇ ਤਾਂ ਨਕਾਰ ਹੀ ਦਿੱਤਾ ਉਹਨੂੰ। ਵਾਈਪਰ ਸਿਕਿਉਰਿਟੀ ਜਿਹੜੀ ਮਿਲੀ ਆ ਤਾਂ ਉਹ ਸੈਂਟਰ ਤੋਂ ਮਿਲੀ ਹੈ। ਮੈਂ ਤਾਂ ਇਸ ਗੱਲ ਤੇ ਹੈਰਾਨ ਆ ਕਿ ਖਤਰਾ ਖਤਰਾ ਖਤਰਾ, ਕਿਸ ਚੀਜ਼ ਦਾ ਖਤਰਾ? ਗਾਲ ਕਰਤੀ ਕਿਸੇ ਨੇ, ਤੁਸੀਂ ਬਲੋਕ ਮਾਰ ਦਿਓ। ਗਲੀ ਮਹੱਲਾ ਤੁਹਾਡੇ ਤੋਂ ਤੰਗ ਪਰੇਸ਼ਾਨ ਆ ਗਿਆ, ਹਰ ਬੰਦਾ ਪਰੇਸ਼ਾਨ ਆ ਗਿਆ, ਹਰ ਚੀਜ਼ ਦੇਖਣ ਵਾਲੀ ਆ। ਮਕਾਨ ਵਿੱਚ ਕੋਈ ਮਕਾਨ ਖਰੀਦਣ ਲਈ ਤਿਆਰ ਨਹੀਂ ਹੈ। ਉਸ Punjab ਪੁਲਿਸ ਦੇ ਬੰਦਿਆਂ ਨੂੰ ਲੰਗਰ ਖਾਣਾ ਪੈਂਦਾ ਗੁਰਦੁਆਰੇ ਜਾ ਕੇ, ਜਿਹੜਾ ਬੰਦਾ ਰੋਟੀ ਨਹੀਂ ਖਵਾ ਸਕਦਾ।
ਇਸ ਬੰਦੇ ਦਾ ਕੱਲ ਸਵਾਲ ਵੀ, ਇਸ ਬੰਦੇ ਦਾ ਨਾ ਕੱਲ ਬੋਲਿਆ ਵੀ ਗਿਆ ਕਿ ਕਹਿੰਦਾ ਜੇ ਉਹਨਾਂ ਦੀ ਸਿਕਿਉਰਿਟੀ ਆ ਤਾਂ ਲੰਗਰ ਖਾਣਾ ਗੁਨਾਹ ਨਹੀਂ ਹੈਗਾ ਕਿਸੇ ਵੀ, ਚਾਹੇ ਉਹ ਧਰਮ ਦਾ ਹੋਵੇ, ਚਾਹੇ ਗੁਰਦੁਆਰਾ ਸਾਹਿਬ ਦਾ ਲੰਗਰ ਹੋਵੇ, ਚਾਹੇ ਉਹ ਮੰਦਿਰ ਦਾ ਲੰਗਰ ਹੋਵੇ, ਚਾਹੇ ਉਹ ਮਸਜਿਦ ਦਾ ਲੰਗਰ ਹੋਵੇ, ਜਿੱਥੇ ਦਾ ਮਰਜ਼ੀ ਲੰਗਰ ਹੋਵੇ।
ਪਰ ਰੋਜ਼-ਰੋਜ਼ ਉਹ ਲੰਗਰ ਨਹੀਂ ਕਹਾਇਆ ਜਾਂਦਾ। ਇੱਕ ਦਿਨ ਜਾਵਾਂਗੇ ਆਪਾਂ, ਹਫਤੇ ਜਾਵਾਂਗੇ, 10 ਦਿਨ ਬਾਅਦ ਜਾਵਾਂਗੇ ਤਾਂ ਉਹ ਲੰਗਰ ਹੋਏਗਾ। ਜੇ ਆਪਾਂ ਰੋਜ਼ ਜਾਵਾਂਗੇ ਨਾ, ਉਹ ਤਾਂ ਆਪਣਾ ਆਪਣਾ ਦਾ ਆਣਾ ਆਣਾ ਜਿਹੜਾ ਆਪਣਾ ਖਾਣਾ ਪੀਣਾ ਉਹ ਚਲਾਣਾ। ਕਿਉਂ ਆਪਣੇ ਕਾ ਆਪਾਂ ਅਫੋਰਡ ਨਹੀਂ ਕਰ, ਜੇ ਆਪਾਂ ਅਫੋਰਡ ਨਹੀਂ ਕਰ ਸਕਦੇ ਤੇ ਆਪਾਂ ਕਿਉਂ ਲਿੱਤੀ ਹੈ, ਕਿਉਂ ਬੋਲਦੇ ਆ?
ਅੱਛਾ, ਜੇ ਕੋਈ ਉਨੀ ਨਿੱਕੀ ਗੱਲਬਾਤ ਹੋ ਜਾਵੇ ਤੁਹਾਡੇ ਨਾਲ, ਤੁਸੀਂ ਗਨਮੈਨ ਵਾਪਸ ਕਰ ਰਹੇ?
ਇਹ ਉਹ ਸੰਗਠਨ ਨੇ,
ਦੇਖੋ ਦੇਖੋ, ਮੈਂ ਇੱਕ ਮਿੰਟ, ਇੱਕ ਮਿੰਟ ਸੁਣੋ ਪ੍ਰਧਾਨ, ਮੈਂ ਦੱਸਦਾ ਤੁਸੀਂ ਕੀ ਬੋਲੀ ਹੁਣ ਮੈਨੂੰ ਗੱਲ 19 ਕੀ ਗੱਲ ਹੋ ਜਾਵੇ। 19 ਕੀ ਗੱਲ ਤਾਂ ਸੁਧੀਰ ਕੁਮਾਰ ਸੂਰੀ ਜੀ ਨਾਲ ਵੀ ਹੋਈ ਹੈ। 50 ਗਨਮੈਨ ਸੀਗਾ, ਡਿਪਟੀ ਸਾਹਿਬ ਵੀ ਕੋਲ ਖੜੇ ਸੀ ਕਿ ਕਿਹਨੇ ਕੀ ਕਰਨਾ, ਜਿਹਨੇ ਡੱਬ ਚੋਂ ਕੱਢਿਆ ਪਟਾਕਾ ਆਪਣਾ, ਨਾਲੇ ਫੈਰ ਮਾਰਤਾ, ਆਪਣੇ ਲਾਇਸੈਂਸੀ ਰਿਵੋਲਵਰ ਨਾਲ ਗੋਲੀ ਚਲਾਤੀ ਨਾ। ਤਾਂ ਜੇ ਅਸੀਂ ਸਮਾਜ 'ਚ ਵਿਚਰਦੇ ਹਾਂ ਤਾਂ ਗੋਲੀ ਖਾਣ ਦਾ ਵੀ ਦਮ ਰੱਖੋ, ਤਾਂ ਡਰਨ ਦੀ ਕੀ ਲੋੜ ਹੈ ਫਿਰ? ਜੇ ਡਰ ਨਹੀਂ ਆਪਾਂ ਸਿੱਖਿਆ ਤਾਂ ਫਿਰ ਘਰੇ ਟਿਕ ਕੇ ਬਹਿ ਜਾਓ। ਗਨਮੈਨ ਦੀ ਰਾਜਨੀਤੀ ਕਰਨੀ ਹੈ ਨਾ ਇਹਨਾਂ ਨੇ, ਧਮਕੀ ਦਵਾ ਕੇ ਹਰਕਤ
ਠੀਕ ਹੈ ਜੀ।
ਇਹੀ ਗੁਹਾਰ ਲੈ ਕੇ ਆਏ ਅੱਜ ਅਸੀਂ ਪ੍ਰਸ਼ਾਸਨ ਕੋਲ ਇਹੀ ਗੁਹਾਰ ਲੈ ਕੇ ਆ।
ਕਰਨੀ ਹੈ। ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਬੰਦ ਹੋਵੇ ਹਰ ਚੀਜ਼।
ਅੱਜ ਆਪਾਂ ਕਹਿ ਕੇ ਚੱਲੇ ਆ ਕਿ ਸਾਡੀ ਜਿਹੜੇ ਲੁਧਿਆਣੇ ਦੇ ਜਿਹੜੇ ਲੀਡਰ ਨੇ, ਸ਼ਿਵ ਸੈਨਾ ਦੇ ਲੀਡਰ ਨੇ, ਸਾਰੇ ਦੀ ਜਾਂਚ ਹੋਵੇ। ਸਭ ਤੋਂ ਪਹਿਲਾਂ ਮੇਰਾ ਸਾਥੀ ਖੜਾ ਹੋਇਆ ਤੇ ਆਉਣ ਵਾਲੇ 26 ਤਰੀਕ ਨੂੰ ਮੈਂ ਆਪਣੇ ਘਰੋਂ ਡੰਡਵਤ ਹੋ ਕੇ ਸੀਪੀ ਸਾਹਿਬ ਦੇ ਕੋਲ ਆਉਂਗਾ, ਸਵਾਲ ਪੁੱਛੂੰਗਾ ਕਿ ਗਨਮੈਨਾਂ ਦੀ ਜਾਂਚ ਕੀਤੀ ਗਈ ਜਾਂ ਨਹੀਂ ਕੀਤੀ ਗਈ। ਮੇਰਾ ਇਹ ਸਵਾਲ ਆ ਪੁਲਿਸ
ਅਮਿਤ ਅਰੋੜੇ ਕੋਲ
ਹੁਣ
ਪ੍ਰਸ਼ਾਸਨ ਨੂੰ।
ਵੀ 20 ਗਨਮੈਨ ਹੈ।
ਤੁਹਾਡਾ ਸਾਥੀ ਅਮਿਤ ਅਰੋੜਾ, ਉਹਦੇ ਕੋਲ 20 ਕੁ ਗਨਮੈਨ ਆ।
ਸਾਡਾ ਸਾਥੀ ਨਾ ਕਹੋ, ਇਹੀ ਤੁਹਾਡੀ ਪੱਤਰਕਾਰਾਂ ਦੀ ਇੱਕ ਨਾ ਥੋੜੀ ਪ੍ਰੋਬਲਮ ਹੈ। ਸਾਡਾ ਸਾਥੀ, ਪਹਿਲਾਂ ਸੁਣੋ ਮੇਰੀ, ਸੁਣ ਲਓ ਨਾ ਗੱਲ।
ਸ਼ਿਵ ਸੈਨਾ Punjab ਦਾ ਹੀ ਆ ਉਹ,
ਕਦੇ ਮੈਨੂੰ ਦੇਖਿਆ, ਕਦੇ ਮੈਂ ਉਹਦੇ ਨਾਲ ਖੜ ਕੇ ਕਦੇ ਵੀਡੀਓ ਪਾਈ ਹੈ? ਮੇਰੀ ਇੱਕ ਵੀ ਵੀਡੀਓ ਦਿਖਾ ਦਿਓ, ਮੈਂ ਤੁਹਾਡੀ ਜੁੱਤੀ ਮੇਰਾ ਸਰ ਹੋਏਗਾ। ਮੈਂ ਸੁਣੋ ਮੇਰੀ ਗੱਲ, ਸ਼ਿਵ ਸੈਨਾ Punjab ਦਾ ਕਿਹਨੇ ਉਹਨੂੰ ਟੈਗ ਲਾਤਾ?
ਪਰ ਹੈ ਤਾਂ ਸ਼ਿਵ ਸੈਨਾ Punjab ਤੋਂ।
ਇੱਕ ਵਨ ਮੈਨ ਆਰਮੀ ਦੇ ਕਰਕੇ ਉਹ ਕੰਮ ਕਰੀ ਜਾਂਦਾ, ਨਾ ਕਰੇ, ਕਦੇ ਗਾਣੇ ਗਾ ਲੇ, ਜੋ ਕਰ ਰਿਹਾ ਆਪਣੇ ਆਪਣੇ ਸਮਾਜ ਲਈ ਕਰ ਰਿਹਾ, ਮੈਨੂੰ ਮਤਲਬ ਨਹੀਂ ਹੈ। ਪਰ ਜੋ ਕਰ ਰਿਹਾ ਵਾਕਈ ਨੂੰ ਥ੍ਰੈਟ ਹੈਗੀ, ਐਵੇਂ ਤਾਂ ਮਰਡਰ ਨੂੰ ਵੀ ਥ੍ਰੈਟ ਹੈਗੀ ਹੈ, ਜਿਹਨੂੰ ਵੀ ਥ੍ਰੈਟ ਹੈਗੀ ਸਹੀ ਹੈ, ਪਰ ਜਿਨ੍ਹਾਂ ਨੂੰ ਥ੍ਰੈਟ ਨਹੀਂ ਹੈ।
ਨਹੀਂ, ਆਪਣਾ ਜਿਹੜਾ ਤੁਸੀਂ ਕਹਿ ਰਹੇ ਹੋ ਆਪਣਾ ਸਮਾਜ, ਕਿਹੜਾ ਸਮਾਜ, ਕਿਹੜੇ ਸਮਾਜ ਦੀ ਗੱਲ ਕਰ?
ਅਸੀਂ ਹਿੰਦੂ ਸਮਾਜ ਦੀ ਗੱਲ ਕਰਦੇ ਹਾਂ। ਹਿੰਦੂ ਸਮਾਜ ਵਿੱਚ ਧਰਮ ਦੇ ਠੇਕੇਦਾਰ ਜੋ ਬੈਠੇ ਆ ਨਾ, ਉਹ ਦੁਕਾਨਦਾਰੀਆਂ ਬੰਦ ਹੋਣੀ ਚਾਹੀਦੀਆਂ ਨੇ। ਮੈਂ ਉਸ ਗੱਲ ਦੇ ਉੱਪਰ ਗੱਲ ਕਰ ਰਿਹਾ, ਜਿਨ੍ਹਾਂ ਨੂੰ ਗਲੀ ਦਾ ਕੁੱਤਾ ਨਹੀਂ ਜਾਣਦਾ, ਜੇ ਉਹਨਾਂ ਨੂੰ ਵੀ ਦੋ ਦੋ ਗਨਮੈਨ ਪ੍ਰੋਵਾਈਡ ਹੋਏ ਨੇ, ਇੱਕ ਲਿਸਟ ਪਹੁੰਚ ਜਾਂਦੀ ਹੈ ਉੱਪਰ, ਲਿਸਟ ਪਹੁੰਚ ਜਾਂਦੀ ਕਿ ਸਾਡੇ 10 ਬੰਦਿਆਂ ਨੂੰ ਗਨਮੈਨ ਦਿੱਤੇ ਜਾਣ। ਕਾਰਨ ਕੀ ਹੈ, ਕਿਉਂ ਦਿੱਤੇ ਜਾਣ, ਕੀਤਾ ਕੀ ਹੈ? ਮੈਂ ਕਮਾਉਂਦਾ ਮੈਂ 6000 ਰੁਪਏ ਸਵੇਰੇ, ਡੱਬਾ ਡੱਬਾ ਚੱਕ ਕੇ ਮੈਂ ਸਵੇਰੇ ਕੰਮ ਤੇ ਜਾਵਾਂ ਤੇ ਸ਼ਾਮ ਨੂੰ ਘਰੇ ਆਵਾਂ।
ਕੀਤਾ ਤਾਂ ਹੈ ਭਾਜੀ ਕਿ ਨਹੀਂ, ਮੈਂ ਤੁਹਾਨੂੰ ਦੱਸਤਾ ਪ੍ਰਧਾਨ ਜੀ, ਮੇਰੇ
ਮਤਲਬ ਮੈਂ ਕਿਹੜੀ ਧੌਂਸ ਮਾਰਨੀ? ਮੈਂ ਵੀ 2 ਨੰਬਰ ਦਾ ਪੈਸਾ ਅੰਦਰ ਕਰਨਾ ਆ।
ਪ੍ਰਧਾਨ ਜੀ ਕਰਤਾ ਰਹੇ ਨੇ, ਸੋਨਾ ਤਸਕਰ ਕਰ ਰਹੇ ਨੇ ਗਨਮੈਨ ਦੀ ਆੜ ਦੇ ਵਿੱਚ, ਕਦੇ ਫੀਮ ਤਸਕਰ ਕਰ ਰਹੇ ਨੇ ਗਨਮੈਨਾਂ ਦੀ ਆੜ ਦੇ ਵਿੱਚ, ਆਹੀ ਕੁਛ ਚੱਲ ਰਿਹਾ।
ਮੈਂ ਵੀ ਜੋ ਸਰਵਣ ਕੁਮਾਰ ਜਦੋਂ 250 ਗ੍ਰਾਮ ਫੀਮ ਫੜੀ ਗਈ, ਉਹਦੀ ਗਨਮੈਨ ਦੀ ਲਿਸਟ ਦੇ ਵਿੱਚ ਉੱਪਰ ਪਹੁੰਚੀ ਗਈ ਸੀ ਰਿਪੋਰਟ ਉਹਦੀ ਕਿ ਸਾਨੂੰ ਗਨਮੈਨ ਚਾਹੀਦਾ।
ਕਿਹੜੇ ਕਿਹੜੇ ਨਾਲ ਜੁੜਿਆ ਹੋਇਆ ਉਹ?
ਦੇਖੋ, ਸ਼ਿਵ ਸੈਨਾ ਸਮਾਜਵਾਦੀ ਨਾਲ ਜੁੜਿਆ ਸੀਗਾ, ਪਰ ਨਕਾਰਿਆ ਗਿਆ ਕਮਲੇਸ਼ ਭਰਤਵਾਜੀ ਵੱਲੋਂ, ਕਹਤਾ ਸੀ ਤਾਂ ਪਾਰਟੀ ਚੋਂ ਕੱਢਤਾ।
ਓਕੇ।
ਪਰ ਉਹਦੀ ਰਿਪੋਰਟ ਜਿਹੜੀ ਸੀਪੀ ਸਾਹਿਬ ਦੇ ਪਹੁੰਚੀ ਸੀ, ਜੇ ਬਕਾਇਦਾ ਨੂੰ ਗਨਮੈਨ ਆ ਜਾਂਦਾ ਤਾਂ ਇਹ 250 ਗ੍ਰਾਮ ਫੀਮ 2 ਕਿਲੋ ਦੇ ਬਰਾਬਰ ਪਹੁੰਚ ਜਾਣੀ ਸੀ। ਸਾਡੀ ਵੀ ਗੱਡੀਆਂ ਦੀ ਚੈਕਿੰਗ ਨਹੀਂ ਹੁੰਦੀ ਬਕਾਇਦਾ, ਨਾ ਟੋਲ ਪਲਾਜ਼ੇ ਤੇ ਹੁੰਦੀ ਹੈ, ਨਾ ਹੀ ਕਿਤੇ ਬੈਰੀਕੇਡ ਤੇ ਕੋਈ ਚੈਕਿੰਗ ਹੋਣੀ ਹੈ, ਕਿਉਂਕਿ ਵੀਆਈਪੀ ਬੰਦੇ ਕਰਕੇ ਸਾਨੂੰ ਟ੍ਰੀਟਮੈਂਟ ਹੋ ਜਾਂਦੀ ਹੈ, ਸਾਨੂੰ ਕੱਢ ਦਿੰਦੇ ਆ।
ਅੱਛਾ, ਇਹ ਚੈਕਿੰਗ ਹੋਣੀ ਚਾਹੀਦੀ ਹੈ।
ਬਿਲਕੁਲ ਹੋਣੀ ਚਾਹੀਦੀ ਹੈ।
ਚੈਕਿੰਗ ਬਹੁਤ ਹੋਣੀ ਚਾਹੀਦੀ ਹੈ, ਹਰ ਘਰ ਦੇ ਵਿੱਚ ਹੋਣੀ ਚਾਹੀਦੀ ਹੈ। ਇਹਨਾਂ ਦੀ ਜਾਂਚ ਕਰਨਾ ਬਹੁਤ ਵੱਡਾ ਵਿਸ਼ੇ ਹੈ।
ਠੀਕ ਹੈ।
ਸਾਨੂੰ ਸਪੈਸ਼ਲ ਕਿਹਾ ਗਿਆ ਕਿ
ਹੁਣ ਤੁਸੀਂ ਗਨਮੈਨ ਲੈ ਕੇ ਜਾ ਰਹੇ ਹੋ ਕਿ ਛੱਡ ਕੇ ਜਾ ਰਹੇ ਹੋ?
ਅਸੀਂ ਗਨਮੈਨ ਛੱਡ ਕੇ, ਮੈਂ ਆਪਣਾ ਪੁਲਿਸ ਨਾਲ ਗਨਮੈਨ ਭੇਜਤਾ ਹੋਇਆ ਜੀ।
ਗਨਮੈਨ ਛੱਡ ਕੇ ਜਾ ਰਹੇ।
ਮੈਂ ਬਕਾਇਦਾ ਮੈਨੂੰ ਬਰਾੜ ਸਾਹਿਬ ਨੇ ਕਿਹਾ ਕਿ ਇਹ ਸਾਡੀ ਅਥਾਰਟੀ, ਸਾਡੇ ਹੱਥ ਦੇ ਵਿੱਚ ਕੁਝ ਨਹੀਂ ਹੈਗਾ। ਜੋ ਸਿਕਿਉਰਿਟੀ ਮਿਲੇ, ਡੀਆਈਜੀ ਸਿਕਿਉਰਿਟੀ ਬ੍ਰਾਂਚ ਤੋਂ ਤੁਹਾਨੂੰ ਪ੍ਰੋਵਾਈਡ ਹੋਇਆ ਵਾ ਆਰਪੀ ਸ਼ੁਕਲਾ ਜੀ ਕੋਲ, ਤੁਸੀਂ ਉੱਥੇ ਪਹੁੰਚੋ, ਉੱਥੇ ਜਾ ਕੇ ਕਰੋ ਜੀ।
ਬਹੁਤ ਹੋ ਗਈ ਲੰਬੀ, ਬਹੁਤ ਲੰਬੀ।
ਬਸ, ਧੰਨਵਾਦ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।